ਬੀਤੇ ਕੱਲ੍ਹ ਅਫ਼ਸਾਨਾ ਖਾਨ ਸਿੱਧੂ ਮੂਸੇਵਾਲਾ ਦੀ ਹਵੇਲੀ ਪਹੁੰਚੀ ਸੀ ਤੇ ਜਿਸ ਦੌਰਾਨ ਮਾਤਾ ਚਰਨ ਕੌਰ ਨੇ ਕਾਫੀ ਗੁੱਸੇ ਦੇ ਵਿੱਚ ਅਫ਼ਸਾਨਾ ਖਾਨ ਨੂੰ ਕੁਛ ਐਦਾਂ ਦੀਆਂ ਗੱਲਾਂ ਆਖ ਦਿੱਤੀਆਂ, ਜਿਸ ਤੋਂ ਹਰ ਕੋਈ ਐਗਰੀ ਕਰ ਰਿਹਾ ਹੈ ਵੀ ਹਾਂ, ਮਾਤਾ ਚਰਨ ਕੌਰ ਨੇ ਅਫ਼ਸਾਨਾ ਖਾਨ ਦੇ ਨਾਲ ਇਹ ਬਿਲਕੁਲ ਸਹੀ ਕੀਤਾ। ਆਪਾਂ ਸਾਰੇ ਹੀ ਜਾਣਦੇ ਕਿ ਅਫ਼ਸਾਨਾ ਖਾਨ ਸਿੱਧੂ ਮੂਸੇਵਾਲਾ ਨੂੰ ਆਪਣਾ ਭਰਾ ਮੰਨਦੀ ਸੀ ਤੇ ਹਰ ਸਾਲ ਰੱਖੜੀ ਵੀ ਬੰਨਿਆ ਕਰਦੀ ਸੀ, ਪਰ ਸਿੱਧੂ ਦੇ ਜਾਣ ਬਾਅਦ ਅਫ਼ਸਾਨਾ ਖਾਨ ਬਹੁਤ ਹੀ ਘੱਟ ਮੂਸੇਵਾਲਾ ਦੀ ਹਵੇਲੀ ਮਾਪਿਆਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੀ ਸੀ। ਤੇ ਬਾਲੀਵੁੱਡ ਦੇ ਡਾਇਰੈਕਟਰ ਸਲੀਮ ਮਰਚੈਂਟ ਨੇ ਜਦੋਂ ਸਿੱਧੂ ਦਾ ਗਾਣਾ ਜਾਂਦੀ ਵਾਰ ਸਿੱਧੂ ਦੇ ਮਾਪਿਆਂ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਤਾਂ ਉਲਟਾ ਅਫ਼ਸਾਨਾ ਖਾਨ ਨੇ ਸਿੱਧੂ ਦੇ ਮਾਪਿਆਂ ਦੀ ਬਜਾਏ ਸਲੀਮ ਮਰਚੈਂਟ ਦਾ ਹੀ ਸਾਥ ਦਿੱਤਾ ਸੀ। ਤੇ ਬੀਤੇ ਕੱਲ੍ਹ ਜਦੋਂ ਅਫ਼ਸਾਨਾ ਖਾਨ ਸਿੱਧੂ ਮੂਸੇਵਾਲਾ ਦੀ ਹਵੇਲੀ ਪਹੁੰਚੀ ਸੀ ਮਾਪਿਆਂ ਤੇ ਨਿੱਕੇ ਸਿੱਧੂ ਨੂੰ ਮਿਲਣ ਦੇ ਲਈ, ਅਤੇ ਉਸ ਤੋਂ ਕੁਝ ਸਮੇਂ ਬਾਅਦ ਹੀ ਮਾਂ ਚਰਨ ਕੌਰ ਨੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਮਾਂ ਚਰਨ ਕੌਰ ਨੇ ਲਿਖਿਆ ਸੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਸਦਕੇ ਮੇਰਾ ਸ਼ੁਭ ਪੁੱਤ ਵਾਪਸ ਆ ਚੁੱਕਿਆ ਤੇ ਪੁੱਤ ਤੇਰੇ ਜਾਣ ਬਾਅਦ ਜਿਨ੍ਹਾਂ ਲੋਕਾਂ ਤੋਂ ਸਾਨੂੰ ਉਮੀਦਾਂ ਸੀ ਉਹ ਇੱਕ ਵੀ ਸਾਡੇ ਨਾਲ ਨਹੀਂ ਸੀ ਖੜਿਆ। ਤੇਰੇ ਆਉਣ ਦੇ ਨਾਲ ਹੁਣ ਉਹ ਸਾਰੇ ਲੋਕ ਸਾਡੇ ਨਾਲ ਦੁਬਾਰਾ ਖੜਨ ਲੱਗ ਗਏ ਨੇ, ਪਰ ਤੇਰੀ ਮਾਂ ਉਹਨਾਂ ਚਿਹਰਿਆਂ ਨੂੰ ਚੰਗੀ ਤਰ੍ਹਾਂ ਪਛਾਣਦੀ ਹੈ ਜੋ ਦੁੱਖ ਦੀ ਘੜੀ ਦੇ ਵਿੱਚ ਸਾਡੇ ਤੋਂ ਹੱਥ ਛਡਾ ਗਈ ਸੀ। ਸੋ ਜੇਕਰ ਤੁਸੀਂ ਵੀ ਮਾਂ ਚਰਨ ਕੌਰ ਦੀਆਂ ਗੱਲਾਂ ਦੇ ਨਾਲ ਐਗਰੀ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।